ਹਾਂਜੀ, ਅੱਜ ਅਸੀਂ ਪਹੁੰਚੇ ਜੀ ਪਿੰਡ ਸਾਧੋਹੇੜੀ, ਜਿੱਥੇ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ। ਸੋ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਜਿਨ੍ਹਾਂ ਦਾ ਨਾਮ ਸਾ- ਸਾਨੂੰ ਦੱਸਣ ਦੀ ਜ਼ਰੂਰਤ ਨਹੀਂ, ਨਾਭੇ ਤੋਂ ਮਸ਼ਹੂਰ ਪੱਤਰਕਾਰ, ਜਿਨ੍ਹਾਂ ਨੂੰ ਆਪਾਂ ਅਕਸਰ ਹੀ ਖਬਰਾਂ 'ਚ ਸੁਣਦੇ ਆਏ ਹਾਂ, ਦੇਖਦੇ ਆਏ ਹਾਂ, ਅਮਨਦੀਪ ਸਿੰਘ ਜੀ ਲਵਲੀ। ਉਹਨਾਂ ਤੋਂ ਪੁੱਛਦੇ ਹਾਂ ਇਹ ਦਸਤਾਰ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਨੇ, ਇਹਨਾਂ ਦਾ ਮੇਨ ਮੰਤਵ ਕੀ ਆ, ਕਿਸ ਵਜ੍ਹਾ ਕਰਕੇ ਇਹ ਇੱਥੇ ਪਹੁੰਚੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਨਾਭਾ ਦੇ ਪਿੰਡ ਸਾਧੋਹੇੜੀ ਪਹੁੰਚੇ ਹਾਂ।
ਠੀਕ ਹੈ ਜੀ।
ਸਾਡਾ ਇੱਥੇ ਮੁੰਡਾ ਛੋਟਾ ਵੀਰ ਹੈ ਵਰਿੰਦਰ ਸਿੰਘ, ਸਿੰਘ ਵਰਿੰਦਰ ਵੀ ਕਹਿੰਦੇ ਨੇ, ਗਾਉਣ ਦਾ ਵੀ ਸ਼ੌਂਕ ਰੱਖਦਾ ਹੈ।
ਠੀਕ ਹੈ।
ਉਹਨੇ ਇੱਕ ਉਪਰਾਲਾ ਕੀਤਾ ਛੋਟਾ ਜਿਹਾ ਕਿ ਪਿੰਡ ਦੇ ਬੱਚਿਆਂ ਨੂੰ ਦਸਤਾਰ ਨਾਲ ਜੋੜਿਆ ਔਰ ਦਸਤਾਰਬੰਦੀ ਮੁਕਾਬਲਾ ਕਰਾਇਆ। ਭਾਵੇਂ ਕਿ ਪਹਿਲੀ ਵਾਰੀ ਹੈ ਇਹ ਮੁਕਾਬਲਾ, ਪਰ ਬੱਚਿਆਂ ਨੂੰ ਇੱਕ ਦੂਜੇ ਨੂੰ ਦੇਖ ਕੇ ਚਿੜਕ, ਜਿਹਨੂੰ ਆਪਾਂ ਕਹਿ ਲੈਂਦੇ ਹਾਂ ਪੰਜਾਬੀ 'ਚ, ਲੱਗਦੀ ਹੈ ਤੇ ਵਿਰਾਸਤ ਨਾਲ ਜੁੜਦਾ ਬੱਚਾ।
ਹਾਂਜੀ।
ਅਸੀਂ ਦੇਖਦੇ ਹਾਂ ਕਿ ਵੱਡੀ ਗਿਣਤੀ 'ਚ ਬੱਚੇ ਨੇ ਜਿਹੜੇ ਕੇਸ ਦਾੜੀਆਂ ਕਤਲ ਕਰਾ ਕੇ ਆਪਣੇ ਵਿਰਸੇ ਨੂੰ ਕੌਮ ਤੋਂ, ਧਰਮ ਤੋਂ ਦੂਰ ਹੁੰਦੇ ਜਾ ਰਹੇ ਨੇ। ਉਸ ਗੱਲ ਵਾਸਤੇ ਵਧੀਆ ਉਪਰਾਲਾ ਹੈ ਵੀਰ ਦਾ, ਮੈਂ ਸ਼ਲਾਘਾ ਵੀ ਕਰਦਾ। ਔਰ ਬਹੁਤ ਗਿਣਤੀ ਵਿੱਚ ਬੱਚੇ, ਮੇਰੇ ਖਿਆਲ ਪੰਜਾਹ ਦੇ ਕਰੀਬ ਬੱਚਿਆਂ ਨੇ ਅੱਜ ਭਾਗ ਲਿਆ, ਛੋਟੀ ਉਮਰ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਤੱਕ ਕਰਦਿਆਂ ਨੇ।
ਹਾਂਜੀ, ਉਹੀ ਚੀਜ਼ ਅਸੀਂ ਦੇਖ ਰਹੇ ਸੀ ਵੀ ਇਹ ਸਿਰਫ ਪਿੰਡ ਦਾ ਮੁਕਾਬਲਾ ਤੇ ਪਿੰਡ ਦੇ ਵਿੱਚ ਵੀ ਜਿਹੜਾ ਇਕੱਠ ਆ ਉਹ ਬੱਚਿਆਂ ਦਾ ਕਾਫੀ ਆ, ਕਿਉਂਕਿ ਆਪਾਂ ਅ, ਦੇਖਦੇ ਆ ਰਹੇ ਹਾਂ ਪੁਰਾਣੀਆਂ ਤਸਵੀਰਾਂ ਜਾਂ ਵਿਆਹ ਸ਼ਾਦੀਆਂ ਵਿੱਚ, ਉੱਥੇ ਜਿਹੜੇ ਪੁਰਾਣੇ ਲੋਕ ਸੀ ਉਹਨਾਂ ਦੇ ਹਰ ਇੱਕ ਦੇ ਵਿਆਹ ਸ਼ਾਦੀ ਜਾਂ ਕਿਤੇ ਵੀ ਖੇਤ ਵਗੈਰਾ ਦੀ ਫੋਟੋ ਦੇਖਦੇ ਆ, ਦਸਤਾਰ ਸਿਰ ਤੇ ਹੁੰਦੀ ਸੀ, ਮੋਨਾ ਘੋਨਾ ਸ਼ਾਇਦ ਹੀ ਕੋਈ ਦੇਖਣ ਨੂੰ ਮਿਲਦਾ ਸੀ। ਪਰ ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਜਿੱਥੇ ਆਪਾਂ ਦੇਖ ਰਹੇ ਹਾਂ ਦਸਤਾਰ ਵਾਲੇ ਲੋਕ ਆਪਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਸੋ ਆਪਾਂ ਇਹ ਕਮੀ ਇੱਥੇ ਆਪਣੇ 'ਚ ਕਿੱਥੇ ਰਹਿ ਰਹੀ ਆ, ਜਿਹੜੇ ਇਹ ਲੋਕ ਆ ਆਪਣੇ ਬੱਚੇ ਨੇ ਚਾਹੇ ਭੁੱਲ ਰਹੇ ਨੇ, ਦਸਤਾਰ ਤੋਂ ਜਿਹੜੇ ਦੂਰ ਹੋ ਰਹੇ ਨੇ?
ਦੇਖੋ, ਪਹਿਲਾਂ ਕੀ ਹੁਣ ਤੁਸੀਂ ਬਹੁਤ ਵਧੀਆ ਕੁਐਸਚਨ ਪੁੱਟ ਕੀਤਾ। ਪਹਿਲਾਂ ਕੀ ਹੁੰਦਾ ਸੀ, ਮਾਵਾਂ ਜਦੋਂ ਆਪਣੇ ਬੱਚੇ ਦਾ ਸਿਰ ਗੁੰਨਦੀਆਂ ਸੀ ਨਾ, ਗੁ- ਜੂੜਾ ਕਰਦੀਆਂ ਸੀ, ਬੱਚਿਆਂ ਦੇ ਵੱਡੇ ਵੱਡੇ ਕੇਸ ਹੁੰਦੇ ਸੀ, ਤਾਂ ਉਦੋਂ ਚਾਰ ਸਾਹਿਬਜ਼ਾਦਿਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਂ, ਦਸ ਪਾਤਸ਼ਾਹੀਆਂ ਦੇ ਨਾਮ ਬੱਚੇ ਨੂੰ ਨਾਲ ਨਾਲ ਯਾਦ ਕਰਾਉਂਦੀਆਂ ਸੀ। ਬੱਚਾ ਆਪਣੇ ਵਿਰਸੇ ਨਾਲ ਜੁੜਦਾ ਸੀ। ਔਰ ਧਰਮ ਪ੍ਰਚਾਰ ਕਮੇਟੀਆਂ ਪਿੰਡਾਂ 'ਚ ਆ ਕੇ ਬੱਚਿਆਂ ਨੂੰ ਸਾਖੀਆਂ ਸੁਣਾਉਂਦੀਆਂ ਸੀ ਦਸਮ ਪਾਤਸ਼ਾਹ ਦੇ ਬੱਚਿਆਂ ਦੀਆਂ, ਸਾਹਿਬਜ਼ਾਦਿਆਂ ਦੀਆਂ, ਤਾਂ ਬੱਚੇ ਨਾਲ ਜੁੜਦੇ ਸੀ ਤੇ ਦਸਤਾਰਾਂ ਸਜਾਉਂਦੇ ਸੀ। ਇਹ ਚੀਜ਼ਾਂ ਹੁਣ ਦੂਰ ਹੋ ਗਈਆਂ, ਕੁਰਸੀ ਦੀਆਂ ਲਾਲਚਾਂ ਹੋ ਗਈਆਂ। ਸਾਡੀਆਂ ਧਰਮ ਨੂੰ ਲੈ ਕੇ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦਾ ਵੀ ਇਸ ਵੱਲ ਤੋਂ ਧਿਆਨ ਹੈ ਜਿਹੜਾ ਕੁਝ ਹੱਦ ਤੱਕ ਟੁੱਟ ਗਿਆ। ਸੋ ਬੱਚੇ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ। ਤੋ ਜੋ ਇਹੋ ਜਿਹੇ ਮੁਕਾਬਲੇ ਪੰਜਾਬ ਦੇ ਅੰਦਰ ਹੋ ਰਹੇ ਨੇ ਜਾਂ ਸਾਡੇ ਜਿਹੜੇ ਕਲਾਕਾਰ ਨੇ ਜਿਹੜੇ ਦਸਤਾਰਾਂ ਸਜਾਉਂਦੇ ਨੇ, ਉਹਨਾਂ ਵੱਲੋਂ ਵੀ ਬੱਚਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਤਾਂ ਇਹ ਚਿੜਕ ਹੈ ਜਿਹੜੀ ਹੁਣ ਪਲੱਸ ਹੁੰਦੀ ਜਾ ਰਹੀ ਹੈ ਔਰ ਬੱਚੇ ਆਪਣੇ ਵਿਰਸੇ ਨਾਲ ਜੁੜ ਕੇ ਦਸਤਾਰਾਂ ਸਜਾ ਰਹੇ ਨੇ।
ਠੀਕ ਹੈ, ਧੰਨਵਾਦ ਜੀ।